ਸਾਡੇ ਆਹ ਦੇਖੋ, ਇੱਕ ਕੱਦੂ ਲੱਗ ਗਿਆ ਤੇ ਨਹੀਂ ਕੱਦੂ ਨਹੀਂ ਸੀ ਲੱਗੇ ਹੈਗੇ ਸਾਡੇ ਆ। ਹੁਣ ਐਤਕੀ ਪਹਿਲੀ ਤਾਂ ਚਾਹ ਦੇ ਲੋ, ਠੰਡਾ ਮੌਸਮ, ਵਿਊ ਦੇਖੋ, ਬਹੁਤ ਹੀ ਜ਼ਿਆਦਾ ਘੈਂਟ ਵਿਊ ਆਉਂਦਾਗਾ ਤੇ ਮੌਸਮ ਤਾਂ ਬਹੁਤ ਹੀ ਜ਼ਿਆਦਾ ਵਧੀਆ ਹੋਇਆ ਪਿਆਗਾ। ਇਹੀ ਮੌਸਮ ਆ, ਇਹੀ ਕਾਰਨ ਹੁੰਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗਰਮੀ ਬਹੁਤ ਹੀ ਜ਼ਿਆਦਾ ਹੋ ਗਈ ਦੁਬਾਰੇ ਫੇਰ ਤੇ, ਪਰ ਸਾਉਣ ਦੇ ਮਹੀਨੇ 'ਚ ਤਾਂ ਲਗਾਤਾਰ ਇੰਨੇ ਜ਼ਿਆਦਾ ਮੀਂਹ ਪੈਂਦੇ ਆ ਸਾਡੇ, ਮੈਨੂੰ ਲੱਗਦਾ ਅੱਜ ਦਸ ਦਿਨ ਹੋ ਗਏ ਲਗਾਤਾਰ ਬਾਰਿਸ਼ ਹੋਈ ਜਾਂਦੀ ਆ। ਹੁਣ ਵੀ ਮੌਸਮ ਕਦੇ ਤਾਂ ਦੇ ਹੁਣ ਤੁਸੀਂ ਦੇਖ ਲਓ ਜਮਾਂ ਪੂਰੀ ਫੁੱਲ ਧੁੱਪ ਆ ਤੇ ਕਦੇ ਬੱਦਲ ਹੋ ਜਾਂਦੇ ਆ, ਨਾ ਐਂ ਪਤਾ ਲੱਗਦਾ। ਬਾਕੀ ਜਿਹੜੇ ਆਪਣੇ ਕੰਮ ਆ ਉਹ ਵੀ ਉਹਨਾਂ 'ਚ ਵੀ ਰੁਕਾਵਟਾਂ ਆਉਣ ਲੱਗ ਜਾਂਦੀਆਂ ਨੇ। ਹੁਣ ਜੋ ਲੇਡੀਜ਼ ਦੇ ਘਰੇ ਕੰਮ ਹੁੰਦੇ ਆ, ਕੱਪੜੇ ਧੋਣਾ, ਜਦੋਂ ਕੋਈ ਕੱਪੜੇ ਧੋਣ ਲੱਗਦੇ ਉਦੋਂ ਬਾਰਿਸ਼ ਸਟਾਰਟ ਹੋ ਜਾਣੀ ਤੇ ਜਦੋਂ ਹਟ ਜਾਣਾ ਤੇ ਉਦੋਂ ਬਾਰਿਸ਼ ਫੇਰ ਆ ਜਾਣੀ। ਤੇ ਇਹ ਇੱਕ ਤੁਹਾਨੂੰ ਹੋਰ ਇੱਕ ਨਵੀਂ ਚੀਜ਼ ਦੱਸਦੇ ਆ, ਪਰ ਸਾਉਣ ਦੇ ਮਹੀਨੇ ਦੇ ਫਾਇਦੇ ਵੀ ਬਹੁਤ ਹੁੰਦੇ ਆ। ਪਤਾ ਕੀ ਚੀਜ਼ ਆ ਹਨਾ, ਸਾਉਣ ਦੇ ਮਹੀਨੇ 'ਚ ਆਪਾਂ ਨੂੰ ਵੱਧ ਤੋਂ ਵੱਧ ਨਾ ਆਹ ਬੂਟੇ, ਜਿਵੇਂ ਕੋਈ ਫਲਾਂ ਫਰੂਟਾਂ ਦੇ ਬੂਟੇ ਹੋਏ, ਸਬਜ਼ੀਆਂ ਹੋਈਆਂ, ਉਹ ਆਪਾਂ ਨੂੰ ਵੱਧ ਤੋਂ ਵੱਧ ਲਾਉਣੀਆਂ ਚਾਹੀਦੀਆਂ, ਕਿਉਂਕਿ ਇਹਨਾਂ ਦਿਨਾਂ ਵਿੱਚ ਜਿਹੜੀ ਬਾਰਿਸ਼ ਆ ਉਹ ਲਗਾਤਾਰ ਹੁੰਦੀ ਰਹਿੰਦੀ ਆ ਤੇ ਜਿਹੜਾ ਫਲ ਆ ਉਹ ਵਧੀਆ ਆਉਂਦਾ ਗਾ। ਤੇ ਜਿਵੇਂ ਅਸੀਂ ਹੁਣ ਕੱਦੂ ਲਾਏ ਸੀਗੇ, ਕਿਉਂਕਿ ਐਤਕੀ ਗਰਮੀ ਇੰਨੀ ਜ਼ਿਆਦਾ ਪਈ ਆ, ਬਹੁਤ ਹੀ ਜ਼ਿਆਦਾ ਗਰਮੀ ਪਈ ਆ, ਤੇ ਜਿਹੜੇ ਅਸੀਂ ਕੱਦੂ ਲਾਏ ਸੀਗੇ ਉਹ ਜਮਾਂ ਨਹੀਂ ਸੀ ਹੋਏ ਹੈਗੇ। ਤੇ ਹੁਣ ਆਹ ਇੱਕ ਮਹੀਨਾ ਹੋ ਗਿਆ ਲਗਾਤਾਰ ਬਾਰਿਸ਼ ਹੋ ਰਹੀ ਆ ਤੇ ਇਹਦੇ 'ਚ ਸਾਡੇ ਜਿਹੜੇ ਕੱਦੂ ਆ ਉਹ ਵੀ ਵਧੀਆ ਲੱਗਣ ਲੱਗ ਗਏ। ਤੇ ਹੁਣ ਅਸੀਂ ਕੱਲ੍ਹ ਬੂਟੇ ਵੀ ਲਾਏ ਨੇ ਤੇ ਉਹ ਵੀ ਤੁਹਾਨੂੰ ਦਿਖਾਉਣੇ ਆ ਤੇ ਨਵੇਂ, ਤੇ ਉਹ ਵੀ ਕਹਿੰਦੇ ਆ ਵੀ ਸਾਉਣ ਦੇ ਮਹੀਨੇ 'ਚ ਹਨਾ ਵੀ ਵਧੀਆ ਹੋਣ ਲੱਗ ਜਾਂਦੇ ਆ, ਵੀ ਮੀਂਹ ਕਰਕੇ ਗਰਮੀ ਇਹਨਾਂ ਨੂੰ ਘੱਟ ਲੱਗਦੀ ਆ। ਤੇ ਤੁਸੀਂ ਵੀ ਜ਼ਰੂਰ ਲਾਇਓ ਤੇ ਤੁਹਾਨੂੰ ਦਿਖਾਉਣੇ ਆ। ਆਹ ਦੇਖੋ ਜੀ, ਇਹ ਸਾਡੀਆਂ ਕੱਦੂਆਂ ਦੀਆਂ ਬੱਲਾਂ ਨੇ, ਐਡੀਆਂ ਐਡੀਆਂ ਹੋ ਗਈਆਂ। ਪਹਿਲਾਂ ਅਸੀਂ ਲਾਈਆਂ ਸੀਗੀਆਂ, ਸਾਡੇ ਇੱਕ ਵੀ ਕੱਦੂ ਨਹੀਂ ਸੀ ਹੋਇਆ ਹੈਗਾ ਤੇ ਹੁਣ ਪੱਕਾ ਕੋਈ ਨਾ ਕੋਈ ਤਾਂ ਹੋਊਗਾ। ਐਸੇ ਤਾਂ ਲੱਗਣ ਲੱਗੇ ਨਹੀਂ ਹੈਗੇ। ਤੇ ਬਾਕੀ ਹਨਾ ਸਾਡੇ ਨਾ ਇੱਧਰ ਜਿਹੜਾ ਪਾਣੀ ਆ ਉਹ ਸੋਰੇ ਵਾਲਾ ਗਾ ਤੇ ਉਹ ਪਾਣੀ ਬੱਲਾਂ ਨੂੰ ਜਿਹੜਾ ਮਚਾ ਦਿੰਦਾ ਗਾ। ਤੇ ਕੱਲ੍ਹ ਅਸੀਂ ਹਨਾ ਤੇ ਉਹਨਾਂ ਤੋਂ ਰਾਏ ਲੈਤੀ ਆ ਮਾਲੀ ਤੋਂ, ਤੇ ਉਹ ਕਹਿੰਦੇ ਸੀਗੇ ਕਿ ਵੀ ਤੁਸੀਂ ਨਾ ਐਂ ਕਰਿਆ ਕਰੋ, ਜਿੰਨਾ ਘਰਾਂ ਦੇ ਵਿੱਚ ਏਸੀ ਲੱਗੇ ਆ, ਏਸੀ ਵਾਲਾ ਪਾਣੀ ਵਰਤ ਲਿਆ ਕਰੋ। ਤੇ ਇੱਧਰ ਸਾਡੇ ਆਹ ਦੇਖੋ, ਇੱਕ ਕੱਦੂ ਲੱਗ ਗਿਆ ਤੇ ਨਹੀਂ ਕੱਦੂ ਨਹੀਂ ਸੀ ਲੱਗੇ ਹੈਗੇ ਸਾਡੇ ਆ। ਹੁਣ ਐਤਕੀ ਪਹਿਲੀ ਵਾਰ ਕੱਦੂ ਲੱਗਿਆ ਹੈਗਾ। ਉਧਰ ਵੀ ਦੇਖਦੇ ਹਾਂ ਆਪਾਂ, ਉਧਰ ਵੀ ਲੱਗੇ ਪਏ ਹੋਣਗੇ। ਆਪਾਂ ਬਾਹਰ ਲਾਏ ਆ, ਬਾਹਰਲੇ ਪਾਸੇ ਖੇਤਾਂ ਵਿੱਚ ਇਹੀ ਫਾਇਦਾ ਰਹਿੰਦਾ ਵੀ ਹੁਣ ਜੇ ਆਪਾਂ ਪਿੰਡਾਂ 'ਚ ਹਨਾ ਕੋਈ ਵੀ ਫਸਲਾਂ ਵੀ ਕੋਈ ਵੀ ਸਬਜ਼ੀਆਂ ਸੁਬਜ਼ੀਆਂ ਲੱਗ ਨਹੀਂ ਸਕਦੀਆਂ ਹੁੰਦੀਆਂ ਜਗ੍ਹਾ ਥੋੜ੍ਹੀ ਹੋਣ ਕਰਕੇ। ਖੇਤਾਂ 'ਚ ਆਹ ਦੇਖ ਲਓ, ਠੰਡਾ ਮੌਸਮ, ਵਿਊ ਦੇਖੋ, ਬਹੁਤ ਹੀ ਜ਼ਿਆਦਾ ਘੈਂਟ ਵਿਊ ਆਉਂਦਾ ਗਾ ਤੇ ਮੌਸਮ ਤਾਂ ਬਹੁਤ ਹੀ ਜ਼ਿਆਦਾ ਵਧੀਆ ਹੋਇਆ ਪਿਆ ਗਾ। ਇਹੀ ਮੌਸਮ ਆ, ਇਹੀ ਕਾਰਨ ਹੁੰਦਾ ਵੀ ਜਿਹੜਾ ਇੱਥੇ ਸਬਜ਼ੀ ਫਰੂਟ ਵਗੈਰਾ ਵਧੀਆ ਲੱਗਦੇ ਆ। ਤੇ ਇੱਧਰ ਵੀ ਆਪਣੇ ਕੱਦੂ ਲੱਗੇ ਹੋਏ ਆ।
ਇਹਨਾਂ ਦੇ ਵਿੱਚ ਵੀ ਕੋਈ ਨਾ ਕੋਈ ਤਾਂ ਲੱਗਿਆ ਹੀ ਪਿਆ ਹੋਊਗਾ, ਕਿਉਂਕਿ ਘਰ ਦੀ ਸਬਜ਼ੀ ਬਿਨਾਂ ਸਪਰੇਹਾਂ ਰੇਹਾਂ ਤੋਂ ਇਹਦੇ ਵਰਗੀ ਕੋਈ ਰੀਸ ਨਹੀਂ ਹੈਗੀ। ਤੇ ਕੱਲ ਅਸੀਂ ਆਹ ਨਵੇਂ ਬੂਟੇ ਲਾਏ ਆ। ਇਹ ਬੂਟਾ ਇਹ ਕਿੰਨੂਆਂ ਦਾ ਲਾਇਆ ਗਾ, ਇੱਕ ਕਿੰਨੂਆਂ ਦਾ, ਤੇ ਉਧਰ ਲਾਏ ਆ ਤਿੰਨ ਬੂਟੇ, ਦੋ ਅਮਰੂਦਾਂ ਦੇ ਲਾਏ ਆ, ਇੱਕ ਅੰਜੀਰਾਂ ਦਾ ਲਾਇਆ ਗਾ। ਤੇ ਹੁਣ ਉਹ ਮਾਲੀ ਕਹਿੰਦੇ ਵੀ ਇਹ ਰੁੱਤ 'ਚ ਵਧੀਆ ਹੋ ਜਾਂਦੀ ਹੈ ਸਾਰਾ ਕੁਛ। ਤੇ ਆਹ ਸਬਜ਼ੀ ਦੇਖੋ, ਆ ਵੀ ਇੱਕ ਨਵਾਂ ਸ਼ੁਰੂ ਹੋ ਗਿਆ ਕੱਦੂ ਲੱਗਣਾ, ਇਹਨਾਂ ਨੂੰ ਫਲ ਵਧੀਆ ਲੱਗਣ ਲੱਗ ਗਿਆ, ਵਧੀਆ ਕੱਢੀ ਜਾਂਦੇ ਆ ਇਹ ਫੁੱਲ। ਇੱਧਰ ਵੀ ਵਧੀਆ ਲੱਗੇ ਪਏ ਆ ਸਾਰੇ। ਆਹ ਖੇਤਾਂ ਦਾ ਨਜ਼ਾਰਾ, ਇੱਥੇ ਸਕੂਨ ਭਰੀ ਜ਼ਿੰਦਗੀ ਮਿਲਦੀ ਆ, ਫਰੈਸ਼ ਹਵਾ ਇਹਦੇ ਵਰਗੀ, ਕਿਉਂਕਿ ਸ਼ਹਿਰਾਂ ਦੇ ਵਿੱਚ ਤਾਂ ਟ੍ਰੈਫਿਕ ਵਾਲੀ, ਧੂਏ ਵਾਲੀ, ਆਹ ਬਹੁਤ ਵਧੀਆ ਜ਼ਿੰਦਗੀ ਹੁੰਦੀ ਆ। ਬਹੁਤ ਵਧੀਆ ਵਧੀਆ ਹਵਾ ਮਿਲੀ ਜਾਂਦੀ ਆ ਤੇ ਗਰਮੀ ਤੋਂ ਰਾਹਤ ਵੀ ਬਹੁਤ ਜ਼ਿਆਦਾ ਮਿਲੀ ਹੋਈ ਐ ਐਤਕੀ ਤਾਂ, ਜਿਹੜੇ ਹਿਸਾਬ ਨਾਲ ਪਈ ਵੀ ਬਹੁਤ ਜ਼ਿਆਦਾ ਸੀਗੀ। ਤੇ ਤੁਸੀਂ ਵੀ, ਤੁਹਾਨੂੰ ਵੀ ਸਾਰਿਆਂ ਨੂੰ ਬੇਨਤੀ ਆ, ਤੇ ਆਹ ਮਹੀਨਾ ਨੂੰ ਤੁਸੀਂ ਵੱਧ ਤੋਂ ਵੱਧ ਬੂਟੇ ਲਾ ਕੇ ਦੇਖਿਓ ਤੇ ਫਰੂਟਾਂ ਦੇ, ਸਬਜ਼ੀਆਂ ਦੇ, ਤੇ ਬਹੁਤ ਹੀ ਵਧੀਆ ਜ਼ਿਆਦਾ ਫਲ ਦੇਣਗੇ ਆਪਾਂ ਨੂੰ। ਇੱਧਰ ਸਾਡੇ ਲੱਗਿਆ ਸਹਾਜਨੇ ਦਾ ਬੂਟਾ। ਇਹਦਾ ਜਿਹੜਾ ਫੁੱਲ ਆ ਇਹ ਇਦਾਂ ਦਾ ਹੁੰਦਾ ਗਾ, ਇਹ ਤੋਂ ਤੇਲ ਬਣਾਇਆ ਜਾਂਦਾ, ਜਿਨ੍ਹਾਂ ਦੇ ਚਿੱਟੇ ਵਾਲ ਆਉਣ ਲੱਗ ਜਾਂਦੇ ਆ, ਸਿਰ ਤੇ ਕੋਈ ਪ੍ਰੋਬਲਮ ਰਹਿੰਦੀ ਆ, ਤੇ ਉਹ ਇਹਦਾ ਤੇਲ ਵੀ ਵਰਤ ਸਕਦੇ ਆ। ਇਹ ਪਹਿਲਾਂ ਵੀ ਅਸੀਂ ਵੀਡੀਓ ਪਾਈ ਸੀ, ਉਹਦੇ 'ਚ ਜਾਣਕਾਰੀ ਦਿੱਤੀ ਸੀ। ਆਹ ਆਪਾਂ ਕੱਲ ਕਾਹਦੇ ਬੂਟੇ ਲਾਏ ਨੇ ਨਵੇਂ?
ਆਹ
ਹਾਂਜੀ,
ਹੈਜ ਬਾਈ ਜੀ, ਹੈਜ ਜਿਹਦੀ ਕੰਧ ਕੰਧ ਬਣਦੀ ਇਹਦੀ।
ਹੈ ਜੋ ਕੀ ਹੁੰਦੀ ਹੈ? ਅੱਛਾ, ਗੁਲਕੰਦ, ਕੰਦ,
ਕੰਧ ਕੰਧ। ਹੂੰ। ਇਹ ਬੁੱਲੜ ਆ।
ਇਹ ਬੁੱਲੜ ਹੋ ਗਿਆ।
ਆ ਜਾਮਣ ਆ ਗਈ, ਇਹ ਸੁਹਾਂਜਣਾ ਆ ਗਿਆ। ਹੂੰ।
ਇਹ ਇੱਕ ਆ ਮਿੱਟੀ ਹਨਾ, ਜਿੱਥੇ ਆ ਮਿੱਟੀ ਹੋ ਗਈ ਇਹਦੇ ਚ ਬਹੁਤ ਵਧੀਆ, ਇਹ ਅਲੱਗ ਮਿੱਟੀ ਹੈ, ਲਾਲ ਮਿੱਟੀ ਨਹੀਂ, ਆਮ ਤੌਰ ਤੇ ਦੂਜੀਆਂ ਮਿੱਟੀਆਂ ਹੁੰਦੀਆਂ, ਤੇ ਆਹ ਮਿੱਟੀ ਜਿੰਨਾ ਜਿੰਨਾ ਦੇ ਹੁੰਦੀ ਹੈ ਨਾ, ਉੱਥੇ ਤਾਂ ਬਹੁਤ ਹੀ ਜ਼ਿਆਦਾ ਵਧੀਆ ਬੂਟੇ ਲੱਗਦੇ ਆ।
ਹੂੰ। ਆਹ ਤਿਲਕਣ ਆ, ਟਾਹਲੀਆਂ ਸਾਰੀਆਂ ਆਪਾਂ ਲਾਈਆਂ।
ਐਸ ਮਿੱਟੀ ਤੇ ਵਧੀਆ ਫਲ ਨਿਕਲਦਾ ਗਾ। ਇੱਧਰ ਕੜੀ ਪੱਤਾ, ਇਹ ਅਸੀਂ ਕੜੀ ਪੱਤਾ ਲਾਇਆ, ਜਿਵੇਂ ਆਪਾਂ ਸਬਜ਼ੀਆਂ 'ਚ ਕਈ ਵਾਰੀ ਪਾਉਣਾ ਹੁੰਦਾ ਗਾ ਤੇ ਉਹ ਆਪਾਂ ਬਾਜ਼ਾਰ ਜਾਣ ਦੀ ਲੋੜ ਨਹੀਂ ਗੀ। ਤੇ ਹੁਣ ਬਾਕੀ ਸਾਡੇ ਨਾ ਕੁੱਤੇ ਖਰਾਬ ਕਰ ਦਿੰਦੇ ਆ, ਸਾਡੇ ਸਬਜ਼ੀ ਤਾਂ ਬਹੁਤ ਜ਼ਿਆਦਾ ਹੋਵੇ। ਅੱਜ ਅਸੀਂ ਫਸਟ ਟਾਈਮ ਬਲੌਗ ਪਾਇਆ ਬਹੁਤ ਟਾਈਮ ਬਾਅਦ, ਤੇ ਸਾਨੂੰ ਇੰਨਾ ਹਜੇ ਬੋਲਣ ਦਾ ਐਕਸਪੀਰੀਅੰਸ ਨਹੀਂ ਹੈਗਾ। ਤੇ ਜਿਵੇਂ ਜਿਵੇਂ ਤੁਸੀਂ ਸਾਨੂੰ ਸਪੋਰਟ ਕਰੋਗੇ, ਪਲੀਜ਼ ਦੱਸ ਦਿਆ ਕਰੋ ਕਮੈਂਟਾਂ 'ਚ ਵੀ ਕਿੱਦਾਂ ਦੇ ਬਲੌਗ ਚਾਹੀਦੇ ਆ, ਫਿਰ ਅਸੀਂ ਡੇਲੀ ਬਲੌਗ ਪਾਇਆ ਕਰਾਂਗੇ। ਤੇ ਪਲੀਜ਼ ਸਾਡੇ ਬਲੌਗਾਂ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਧੰਨਵਾਦ ਜੀ।